ਅੱਜ ਮੈਂ ਨਾ ਸੋਸ਼ਲ ਸਾਈਟ ਤੇ ਇੱਕ ਵੀਡੀਓ ਦੇਖ ਰਿਹਾ ਸੀਗਾ, ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਇੱਕ ਸਿਮਰਨ ਵੀਰਪਲ ਕੌਰ ਸੰਧੂ ਦੇ ਨਾਂ ਤੇ ਇੱਕ ਭੈਣ ਆ, ਜੋ ਕਿ ਫਰੈਂਡਸ ਡੀਜੇ ਨਕੋਦਰ ਵਾਲਿਆਂ ਦੇ ਨਾਲ ਕੰਮ ਕਰਦੀ ਆ। ਮਤਲਬ ਡੀਜੇ ਤੇ ਤੁਹਾਨੂੰ ਪਤਾ ਹੈ ਵੀ ਜਦੋਂ ਵਿਆਹ ਸ਼ਾਦੀ ਹੁੰਦਾ ਹੁੰਦੀ ਆ ਤਾਂ ਆਪਾਂ ਆਰਕੈਸਟਰਾ ਵਾਲੇ ਬੁਲਾ ਲੈਂਦੇ ਆ। ਸੋ ਇਸੇ ਤਰੀਕੇ ਦੇ ਨਾਲ ਉਸ ਭੈਣ ਦਾ ਪ੍ਰੋਫੈਸ਼ਨ ਆ ਉਹ ਡਾਂਸ ਕਰਨ ਦਾ, ਜਿਹਨੂੰ ਕਿ ਤੁਸੀਂ ਡਾਂਸਰ ਵੀ ਕਹਿ ਲੈਂਦੇ ਆ। ਔਰ ਉੱਥੇ ਕੋਈ ਜਿਹੜੇ ਵੀ ਵਿਆਹ ਦੇ ਵਿੱਚ ਸਮਾਗਮ ਵਿਆਹ ਸਮਾਗਮ ਦੇ ਵਿੱਚ ਆਏ ਹੋਏ ਸੀਗੇ ਉੱਥੇ ਭਰਾ, ਤੇ ਉਹਨਾਂ ਨੇ ਸ਼ਾਇਦ ਪ੍ਰੋਪਰ ਤਾਂ ਬਾਈ ਆਪਾਂ ਵੀ ਕਹਿ ਨਹੀਂ ਸਕਦੇ, ਥੋੜੀ ਜਿਹੀ ਉਹ ਜਿੱਦਾਂ ਫਲਿੱਪ ਆ ਪੱਚੀ ਕੁ ਸਕਿੰਟ ਦੀ, ਉਹਦੇ ਵਿੱਚ ਉਸ ਭੈਣ ਦੇ ਨਾਲ ਥੋੜੀ ਜਿਹੀ ਬਦਤਮੀਜ਼ੀ ਹੋਈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਗੱਲਬਾਤ ਤੁਹਾਡੇ ਨਾਲ ਇੱਕ ਅੱਜ ਇਹ ਕਰਨੀ ਆ। ਅੱਜ ਮੈਂ ਨਾ ਸੋਸ਼ਲ ਸਾਈਟ ਤੇ ਇੱਕ ਵੀਡੀਓ ਦੇਖ ਰਿਹਾ ਸੀਗਾ, ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਇੱਕ ਸਿਮਰਨ ਵੀਰਪਲ ਕੌਰ ਸੰਧੂ ਦੇ ਨਾਂ ਤੇ ਇੱਕ ਭੈਣ ਆ, ਜੋ ਕਿ ਫਰੈਂਡਸ ਡੀਜੇ ਨਕੋਦਰ ਵਾਲਿਆਂ ਦੇ ਨਾਲ ਕੰਮ ਕਰਦੀ ਆ। ਮਤਲਬ ਡੀਜੇ ਤੇ ਤੁਹਾਨੂੰ ਪਤਾ ਹੈ ਵੀ ਜਦੋਂ ਵਿਆਹ ਸ਼ਾਦੀ ਹੁੰਦਾ ਹੁੰਦੀ ਆ ਤਾਂ ਆਪਾਂ ਆਰਕੈਸਟਰਾ ਵਾਲੇ ਬੁਲਾ ਲੈਂਦੇ ਆ। ਸੋ ਇਸੇ ਤਰੀਕੇ ਦੇ ਨਾਲ ਉਸ ਭੈਣ ਦਾ ਪ੍ਰੋਫੈਸ਼ਨ ਆ ਉਹ ਡਾਂਸ ਕਰਨ ਦਾ, ਜਿਹਨੂੰ ਕਿ ਤੁਸੀਂ ਡਾਂਸਰ ਵੀ ਕਹਿ ਲੈਂਦੇ ਆ। ਔਰ ਉੱਥੇ ਕੋਈ ਜਿਹੜੇ ਵੀ ਵਿਆਹ ਦੇ ਵਿੱਚ ਸਮਾਗਮ ਵਿਆਹ ਸਮਾਗਮ ਦੇ ਵਿੱਚ ਆਏ ਹੋਏ ਸੀਗੇ ਉੱਥੇ ਭਰਾ, ਤੇ ਉਹਨਾਂ ਨੇ ਸ਼ਾਇਦ ਪ੍ਰੋਪਰ ਤਾਂ ਬਾਈ ਆਪਾਂ ਵੀ ਕਹਿ ਨਹੀਂ ਸਕਦੇ, ਥੋੜੀ ਜਿਹੀ ਉਹ ਜਿੱਦਾਂ ਫਲਿੱਪ ਆ ਪੱਚੀ ਕੁ ਸਕਿੰਟ ਦੀ, ਉਹਦੇ ਵਿੱਚ ਉਸ ਭੈਣ ਦੇ ਨਾਲ ਥੋੜੀ ਜਿਹੀ ਬਦਤਮੀਜ਼ੀ ਹੋਈ। ਔਰ ਉਸ ਤੋਂ ਬਾਅਦ ਉਸ ਭੈਣ ਨੇ ਰਿਪਲਾਈ ਦਿੱਤਾ ਉਹਨਾਂ ਨੂੰ, ਥੋੜੀਆਂ ਜਿਹੀਆਂ ਗਲਤ ਸ਼ਬਦਾਵਲੀ, ਜਿੱਦਾਂ ਹੋ ਸਕਦਾ ਕਿ ਉਧਰੋਂ ਮੁੰਡੇ ਵੱਲੋਂ ਹੋਈ ਹੋਣੀਆਂ, ਨੱਚਦੇ ਸੀਗੇ, ਤੇ ਫਿਰ ਉਸ ਭੈਣ ਨੇ ਵੀ ਰਿਪਲਾਈ ਦੇਤਾ ਉਹਨੂੰ ਉਹੀ ਜ਼ਬਾਨ ਦੇ ਵਿੱਚ, ਜਾਣੀ ਕਿ ਨੈਲੇ ਤੇ ਦੈਲਾ ਮਾਰਤਾ ਨਾਲ ਲੱਗਦੀ। ਤੇ ਵੀਰੇ ਉਹ ਗੱਲਬਾਤ ਇਹ ਹੁੰਦੀ ਆ ਹਨਾ। ਹੁਣ ਡੀਜੇ ਵਾਲਿਆਂ ਦੀ ਮੈਂ ਚੈੱਕ ਕਰ ਰਿਹਾ ਸੀਗਾ ਸਾਰੀਆਂ ਸਾਈਟਾਂ ਤੇ, ਜਿਹੜਾ ਫਰੈਂਡਸ ਡੀਜੇ ਆ, ਉਹਨਾਂ ਨੇ ਬਹੁਤ ਸਾਰੇ ਚੈਨਲ ਵੀ ਬਣਾਏ ਹੋਏ ਨੇ, ਔਰ ਉਹਨਾਂ ਤੇ ਵੀ ਮੈਂ ਦੇਖਿਆ ਕਿ ਉਹ ਕੁੜੀ ਦੀਆਂ ਵੀਡੀਓ ਪਾ ਰਹੇ ਨੇ, ਸਿਮਰਨ ਵੀਰਪਾਲ ਕੌਰ ਸੰਧੂ ਹੋਣੀ ਦੀਆਂ ਵੀਡੀਓ ਉੱਥੇ ਪਈਆਂ ਹੋਈਆਂ ਨਾ। ਮੈਂ ਸਾਰਾ ਕੁਝ ਚੈੱਕ ਕਰਕੇ, ਮੈਂ ਪਹਿਲਾਂ ਚੈੱਕ ਕੀਤਾ ਸਾਰੀਆਂ ਸਾਈਟਾਂ ਤੇ, ਸੋਸ਼ਲ ਸਾਈਟਾਂ ਤੇ, ਤੇ ਉਸ ਤੋਂ ਬਾਅਦ ਹੀ ਮੈਂ ਵੀਡੀਓ ਬਣਾਉਣਾ ਹੀ ਸ਼ੁਰੂ ਕੀਤੀ, ਕਿਉਂਕਿ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆਪਣੇ ਕੋਲ। ਤੇ ਉੱਥੇ ਉਹੀ ਡੀਜੇ ਵਾਲੇ, ਫਰੈਂਡਸ ਡੀਜੇ ਨਕੋਦਰ ਵਾਲੇ ਕਹਿ ਰਹੇ ਨੇ ਕਿ ਇਹ ਤਾਂ ਜੀ ਸਾਡੇ ਨਾਲ ਕੰਮੇ ਨਹੀਂ ਕਰ ਰਹੀ ਹੈਗੀ।
ਵੀ ਜਿਹੜੀ ਇਹ ਕੁੜੀ ਦੀ ਵੀਡੀਓ ਆ, ਇਹ ਸਾਡੇ ਨਾਲ ਨਾ ਤਾਂ ਕੰਮ ਕਰਦੀ ਆ, ਜਦੋਂ ਕਿ ਉਹਨਾਂ ਦੀਆਂ ਵੀਡੀਓ ਸਾਰੀਆਂ ਮੈਂ ਦੇਖਿਆ ਸਾਈਟਾਂ ਤੇ ਫਰੈਂਡਸ ਡੀਜੇ ਵਾਲਿਆਂ ਨੇ ਪਾਈਆਂ ਹੋਈਆਂ ਉਸ ਭੈਣ ਦੀਆਂ। ਪਰ ਜਦੋਂ ਅੱਜ ਕੀ ਆ, ਅੱਜ ਉਸ ਭੈਣ ਨੇ ਆਵਾਜ਼ ਚੱਕੀ ਔਰ ਵਿਰੋਧ ਦੇ ਵਿੱਚ ਨਹਿਲੇ ਤੇ ਦੈਲਾ ਮਾਰਤਾ, ਕਿਉਂਕਿ ਜਦੋਂ ਉਧਰੋਂ ਮੁੰਡੇ ਵਾਲੇ ਨੇ ਮੁੰਡੇ ਨੇ ਪੀਤੀ ਹੋਊਗੀ ਦਾਰੂ ਦੂਰੂ, ਤੁਹਾਨੂੰ ਪਤਾ ਪੀ ਲੈਂਦੇ ਨੇ ਹਨਾ ਜਦੋਂ ਵਿਆਹ ਵਿਆਹ ਹੁੰਦਾ, ਕੋਈ ਵੀ ਪਾਰਟੀ ਹੁੰਦੀ ਆ। ਪਰ ਕਈ ਲੋਕ ਨਾ ਯਾਰ ਉੱਥੇ ਪਤਾ ਕੀ ਹੁੰਦੇ ਆ, ਧੀਆਂ ਨੂੰ, ਧੀ ਕਿਸੇ ਦੀ ਵੀ ਹੋ ਸਕਦੀ ਆ, ਧੀ ਕਾਲਜਾਂ 'ਚ ਪੜ੍ਹਦੀਆਂ, ਧੀ ਆਪਣੀਆਂ ਪ੍ਰਦੇਸ਼ਾਂ 'ਚ ਵੀ ਜਾਂਦੀਆਂ, ਧੀ ਆਪਣੀਆਂ ਧੀਆਂ ਆਪਣੀਆਂ ਯਾਰ ਕੋਈ ਆਰਟਿਸਟ ਆ ਉਹਦਾ ਇੱਕ ਜਿਵੇਂ ਆਪਣਾ ਕਹਿ ਦਿੰਦੇ ਆ ਨਾ ਕਿ ਅਡਾਨੀਆਂ ਦੇ ਵਿਆਹ ਤੇ ਦਲਜੀਤ ਦੋਸਾਂਝ ਚਲੇ ਗਿਆ ਸੀਗਾ। ਬਹੁਤ ਲੋਕਾਂ ਨੇ ਉਹਨਾਂ ਨੂੰ ਕਿਹਾ ਸੀਗਾ, ਕਈ ਉਹਦੇ ਫੇਵਰ ਦੇ ਵਿੱਚ ਸੀਗੇ, ਕਈ ਅਨਫੇਵਰ ਦੇ ਵਿੱਚ ਆ ਗਏ ਹਨਾ। ਕਈ ਕਹਿੰਦੇ ਸੀਗੇ ਬਾਈ ਉਹਦਾ ਉਹ ਰੋਜੀ ਰੋਟੀ ਆ ਉਹਦੀ ਦਲਜੀਤ ਦੋਸਾਂਝ ਦੀ, ਤਾਂ ਕਰਕੇ ਉਹ ਅਡਾਨੀਆਂ ਦੇ ਉੱਥੇ ਸਮਾਗਮ ਤੇ ਵਿਆਹ ਸਮਾਗਮ ਤੇ ਗਿਆ। ਸੋ ਇਸੇ ਤਰੀਕੇ ਦੇ ਨਾਲ ਬਈ ਵੀਰਪਾਲ ਜਿਹੜੀ ਉਹ ਸਿਮਰਨ ਵੀਰਪਾਲ ਸੰਧੂ ਕੁੜੀ ਆ ਬਈ, ਉਹਦਾ ਵੀ ਇੱਕ ਪ੍ਰੋਫੈਸ਼ਨ ਆ। ਲੋਕ ਕਹਿ ਦਿੰਦੇ ਆ ਕਿ ਯਾਰ ਇਹ ਕੰਮ ਛੋੜ ਦੋ, ਛੱਡ ਦੋ, ਵੀ ਹੋਰ ਕੰਮ ਕਰ ਲਓ ਹਨਾ, ਵੀ ਜੇ ਤੁਹਾਨੂੰ ਇਹੀ ਲੱਗਦਾ ਕਿ ਇੱਥੇ ਲੋਕ ਤੁਹਾਨੂੰ ਛੇੜਨਗੇ, ਵੀ ਹੋਰ ਕੰਮ ਕਰ ਲਓ, ਹੋਰ ਬਥੇਰੇ ਕੰਮ ਨੇ ਪੰਜਾਬ ਦੇ ਵਿੱਚ, ਜਾਂ ਫਿਰ ਆਪਣੇ ਲਾ ਲਓ ਇੰਡੀਆ ਦੇ ਵਿੱਚ ਲਾ ਲਓ, ਦੇਸ਼ ਜਾਂ ਪ੍ਰਦੇਸ਼ ਕਿਤੇ ਵੀ ਲਾ ਲਓ। ਪਰ ਵੀਰੇ ਉਹ ਹਰ ਇੱਕ ਭੈਣ ਦਾ ਇੱਕ ਪ੍ਰੋਫੈਸ਼ਨ ਹੁੰਦਾ, ਉਹ 'ਚ ਟੈਲੈਂਟ ਆ। ਉਹਦੇ 'ਚ ਟੈਲੈਂਟ ਕੀ ਆ? ਉਹਦੇ 'ਚ ਡਾਂਸ ਦਾ ਟੈਲੈਂਟ ਆ। ਉਹ ਆਪਣੇ ਟੈਲੈਂਟ ਦੇ ਤੌਰ ਤੇ ਚਲੋ ਠੀਕ ਆ, ਉਹਦਾ ਪ੍ਰੋਫੈਸ਼ਨ ਆ, ਉਹਦੀ ਰੋਜ਼ੀ ਰੋਟੀ ਆ, ਉਹ ਡਾਂਸ ਕਰਦੀ ਆ, ਉਹਨੂੰ ਕਿਉਂਕਿ ਉਹ ਡਾਂਸ ਦੇ ਤੌਰ ਤੇ ਇੱਕ ਵਧੀਆ ਪੈਸੇ ਮਿਲ ਜਾਂਦੇ ਆ। ਔਰ ਉਸ ਪੈਸਿਆਂ ਦੇ ਨਾਲ ਕੀ ਆ, ਜਿਹੜਾ ਉਹਦਾ ਘਰ ਦਾ ਗੁਜ਼ਾਰਾ, ਜੋ ਵੀ ਉਹਦੀਆਂ ਜ਼ਰੂਰਤ ਦੀਆਂ ਭੈਣ ਦੀਆਂ ਚੀਜ਼ਾਂ ਹੋਣਗੀਆਂ ਉਹ ਆ ਜਾਂਦੀਆਂ। ਜਿਸ ਤਰ੍ਹਾਂ ਕਿ ਵੀਰੇ ਆਪਾਂ ਵੀ ਹੁਣ ਸਵੇਰੇ ਨਿਕਲਦੇ ਆ, ਆਪਾਂ ਆਪਣੇ ਪਰਿਵਾਰ ਦਾ ਢਿੱਡ ਪਾਲਣ ਲਈ ਨਿਕਲਦੇ ਆ ਹਨਾ, ਕੰਮ ਕਾਰ ਤੇ ਜਾਂਦੇ ਆ ਕਿ ਸਾਡੇ ਪਰਿਵਾਰ ਦਾ ਜਿਹੜਾ ਜ਼ਰੂਰਤ ਦੀਆਂ ਚੀਜ਼ਾਂ ਉਹ ਆ ਸਕਣ ਉਸ ਚੀਜ਼ ਪੈਸੇ ਦੇ ਨਾਲ। ਸੋ ਇਸੇ ਤਰੀਕੇ ਦੇ ਨਾਲ ਹਰੇਕ ਬੰਦਾ ਵੀਰੇ ਆਪਣਾ ਆਪਣੇ ਖੇਤਰ ਦੇ ਵਿੱਚ ਕੰਮ ਕਰਦਾ, ਪੈਸਾ ਕਮਾਉਂਦਾ। ਤਾਂ ਉਸ ਭੈਣ ਦਾ ਵੀ ਇੱਕ ਪ੍ਰੋਫੈਸ਼ਨ ਆ ਵੀ ਮਤਲਬ ਡਾਂਸ ਕਰਨਾ, ਉਹ ਡਾਂਸ ਕਰਦੀ ਆ ਤੇ ਫਿਰ ਉਹਨੂੰ ਇਨਕਮ ਆ ਜਾਂਦੀ ਆ ਨਾ, ਫਿਰ ਜਿਹੜਾ ਉਹਦੇ ਨਾਲ ਉਹਦਾ ਪਰਿਵਾਰ ਦਾ ਵਧੀਆ ਖਰਚਾ ਚੱਲਦਾ। ਸੋ ਇਸ ਕਰਕੇ ਵੀਰੋ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਜਿਹੜੀਆਂ ਸਾਡੀਆਂ ਭੈਣਾਂ ਯਾਰ ਇਸ ਖੇਤਰ ਦੇ ਵਿੱਚ ਨੇ, ਤਾਂ ਪਹਿਲੀ ਗੱਲ ਤੇ ਉੱਥੇ ਮੇਰੇ ਹਿਸਾਬ ਨਾਲ ਜਿਹੜੇ ਉਹ ਡੀਜੇ ਵਾਲੇ ਸੀਗੇ ਉਹਨਾਂ ਨੂੰ ਅਰੇਂਜ ਕਰਨੇ ਚਾਹੀਦੇ ਸੀਗੇ, ਬਾਉਂਸਰ ਕੁੜੀਆਂ ਦੇ ਨੇੜੇ ਤੇੜੇ ਹੋਣੇ ਚਾਹੀਦੇ ਆ, ਵੀ ਇਦਾਂ ਦੀ ਗੱਲ ਨਾ ਹੀ ਹੋਵੇ। ਔਰ ਦੂਜੀ ਗੱਲ ਵੀਰੇ, ਸਭ ਨਾਲੋਂ ਪਹਿਲਾਂ ਤਾਂ ਸਾਨੂੰ ਜਿਹੜੀ ਸਾਡੇ ਦਿਲ ਦੇ ਵਿੱਚ ਗੰਦੀ ਮੈਲ ਵੜੀ ਹੋਈ ਆ ਧੀਆਂ ਦੇ ਲਈ, ਕੁੜੀਆਂ ਦੇ ਲਈ, ਤਾਂ ਸਾਨੂੰ ਸਭ ਨਾਲੋਂ ਪਹਿਲਾਂ ਤਾਂ ਉਹ ਕੱਢਣੀ ਚਾਹੀਦੀ ਆ। ਯਾਰ ਦੋ ਕੁ ਪੈਗ ਤੁਸੀਂ ਪੀ ਲੈਂਦੇ ਹੋ ਤੇ ਫਿਰ ਤੁਸੀਂ ਜਿਹੜੀਆਂ ਡਾਂਸਰਾਂ ਹੁੰਦੀਆਂ ਉਹ ਕਿਸੇ ਦੀ ਵੀ ਭੈਣ ਹੋ ਸਕਦੀ ਆ, ਪਰ ਉਹ ਫਿਰ ਤੁਹਾਨੂੰ ਭੈਣ ਨਹੀਂ ਲੱਗਦੀ ਹੈਗੀ। ਤੁਸੀਂ ਉਹਨੂੰ ਨੰਬਰ ਫੜਾਉਣ ਤੱਕਰ ਜਾਂਦੇ ਆ, ਉਹਦੇ ਨਾਲ ਫਰੈਂਡਸ਼ਿਪ ਕਰਨ ਲਈ ਤੱਕਰ ਜਾਂਦੇ ਆ, ਉਹਦੇ ਨਾਲ ਮਤਲਬ ਤੁਹਾਡੇ ਦਿਲ ਦੇ ਵਿੱਚ ਜਿੱਦਾਂ ਵੀ ਜੋ ਵੀ ਆਉਂਦਾ ਨਾ, ਮਤਲਬ ਤੁਸੀਂ ਉਹੀ ਅੱਖਾਂ ਦੇ ਨਾਲ ਦੇਖਦੇ ਆ। ਸੋ ਇਸ ਕਰਕੇ ਵੀਰੋ ਪਹਿਲਾਂ ਤਾਂ ਆਪਣੀ ਸੋਚ ਬਦਲੋ।
ਸੋਚ ਨੂੰ ਬਦਲੋ ਤੇ ਚੰਗੇ ਬਣੋ ਥੋੜਾ ਜਿਹਾ। ਉਹਨਾਂ ਦਾ ਪ੍ਰੋਫੈਸ਼ਨ ਆ, ਵਿਚਾਰੀਆਂ ਉਹ ਤਾਂ ਨੱਚਦੀਆਂ, ਉਹਨਾਂ ਦੀਆਂ ਵੀ ਵਿਚਾਰਿਆਂ ਦੀਆਂ ਕੋਈ ਮਜਬੂਰੀਆਂ। ਸੋ ਨਹੀਂ ਤੁਹਾਡੇ ਵਰਗੇ ਨਾ ਦੋ ਪੈਗ ਫ੍ਰੀ ਦੀ ਦਾਰੂ ਪੀਣ ਵਾਲਿਆਂ ਦੇ ਅੱਗੇ ਕੋਈ ਧੀ ਭੈਣ ਨੱਚੇ ਨਾ। ਉਹ ਮਜਬੂਰੀ ਆ, ਉਹ ਮਜਬੂਰੀ ਆ, ਇੱਕ ਉਹਦਾ ਹੋ ਸਕਦਾ ਪ੍ਰੋਫੈਸ਼ਨ ਆ, ਉਹ ਤਾਂ ਨੱਚਦੀਆਂ, ਤਾਂ ਨੱਚਦੀਆਂ। ਵੀਰੋ, ਜੇਕਰ ਤੁਸੀਂ ਉਹ ਵੀਡੀਓ ਦੇਖੀ ਸੀਗੀ ਅੱਜ ਤੇ ਤੁਸੀਂ ਸੋਸ਼ਲ ਸਾਈਟ ਤੇ ਦੇਖੀ ਆ, ਤਾਂ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ। ਤੇ ਮੈਂ ਬਹੁਤ ਹੀ ਪ੍ਰਾਊਡ ਆਫ ਫੀਲ ਕਰਦਾ ਉਸ ਭੈਣ ਤੇ, ਉਸ ਭੈਣ ਤੱਕ ਮੇਰੀ ਵੀਡੀਓ ਜਾਵੇ। ਉਹਨੇ ਬਹੁਤ ਵਧੀਆ ਕੀਤਾ, ਨਹਿਲੇ ਤੇ ਦੈਲਾ ਮਾਰਿਆ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਕੋਈ ਛੇੜਦਾ, ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰਦਾ ਨੌਜਵਾਨ, ਤਾਂ ਮੇਰੇ ਹਿਸਾਬ ਨਾਲ ਉਸੇ ਵਕਤ ਸਟੈਂਡ ਲਿਆ ਕਰੋ ਭੈਣੋ, ਉਸੇ ਟਾਈਮ ਨਹਿਲੇ ਤੇ ਦੈਲਾ ਮਾਰਿਆ ਕਰੋ। ਤੇਰੀ ਭੈਣੇ ਹਿੰਮਤ ਨੂੰ ਸਾਡਾ ਸਲੂਟ ਆ। ਪਰ ਮੈਂ ਉਹ ਡੀਜੇ ਵਾਲੇ ਜਿਹੜੇ ਫਰੈਂਡਸ ਡੀਜੇ ਵਾਲੇ ਹੁਣ ਕਹਿ ਰਹੇ ਨੇ ਜੀ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਉਹ ਭਰਾਵੋ ਸ਼ਰਮ ਕਰੋ ਥੋੜੀ ਬਹੁਤੀ। ਪਹਿਲਾਂ ਤੁਸੀਂ ਉਸ ਭੈਣ ਦੇ ਨਾਲ ਵੀਡੀਓ ਇੰਨੀਆਂ ਪਾਈਆਂ ਹੋਈਆਂ ਸੋਸ਼ਲ ਸਾਈਟ ਤੇ ਹੈ, ਤੇ ਅੱਜ ਜੇ ਉਹਨੇ ਵਿਰੋਧ ਕਰਤਾ ਕਿ ਤੁਹਾਨੂੰ ਲੱਗਿਆ ਕਿ ਤੁਹਾਡੀ ਰੋਜੀ ਰੋਟੀ ਤੇ ਨਾ ਲੱਤ ਵੱਜ ਜਾਵੇ ਕਿਤੇ, ਤੁਹਾਡੇ ਸ਼ੋਅ ਬੁਕਿੰਗ ਕਰਾਉਣੇ ਲੋਕ ਬੰਦ ਕਰ ਦੇਣ, ਤਾਂ ਤਾਂ ਕਰਕੇ ਤੁਸੀਂ ਕਹਿੰਦੇ ਵੀ ਉਹਦੇ ਨਾਲ ਤਾਂ ਹੁਣ ਕੁੜੀ ਨਾਲ ਸਾਡਾ ਸਾਡਾ ਤਾਂ ਸਾਡੇ ਤਾਂ ਹੈ ਹੀ ਉਹ ਨਹੀਂ, ਇਹ ਸਾਡੇ ਕੰਮ ਵਾਲੀ ਤਾਂ ਹੈ ਨਹੀਂ, ਮਤਲਬ ਸਾਡੇ ਨਾਲ ਤਾਂ ਡੀਜੇ ਤੇ ਕੰਮ ਨਹੀਂ ਕਰਦੀ ਹੈਗੀ, ਸਾਡੇ ਉਹ ਤਾਂ ਹੋਰ ਕਿਸੇ ਉਹ ਤੇ ਕੰਮ ਕਰ ਰਹੀ ਹੈ, ਕਿਸੇ ਚੰਡੀਗੜ੍ਹ ਪਤਾ ਨਹੀਂ ਕੀ ਉਹਨਾਂ ਨੇ ਮਤਲਬ ਆਪਣਾ ਪੱਖ ਰੱਖਿਆ ਹੋਇਆ ਸੀਗਾ। ਸੋ ਇਸ ਕਰਕੇ ਵੀਰਿਓ, ਜਿਹਦੇ ਸਿਰ ਤੇ ਤੁਸੀਂ ਇੰਨਾ ਕਮਾਈ ਕੀਤੀ, ਉਸ ਕੁੜੀ ਦੇ ਸਿਰ ਤੇ, ਮੈਂ ਤਾਂ ਇਹੀ ਕਹਿੰਦਾ ਕਿ ਉਸ ਕੁੜੀ ਦੇ ਸਿਰ ਤੇ ਤੁਸੀਂ ਇੰਨੀ ਕਮਾਈ ਕਰ ਲਈ ਤੇ ਅੱਜ ਉਹੀ ਕੁੜੀ ਤੁਹਾਨੂੰ ਆਪਣੀ ਨਹੀਂ ਬੇਗਾਨੀ ਲੱਗਣ ਲੱਗ ਗਈ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜਰੂਰ ਜੁੜੋ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।